ਸਮ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਬਿਆਸ ਪੁਲ ਤੇ ਦਿੱਲੀ ਦੇ ਇਨਸਾਫ ਮਾਰਚ ਲਈ ਵੱਡੀ ਰਵਾਨਗੀ ਕੀਤੀ ਗਈ। ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਬਾਲਾ ਦੀ ਅਗਵਾਈ ਹੇਠ ਸੈਂਕੜੇ ਕਿਸਾਨ ਅੰਮ੍ਰਿਤਸਰ ਜ਼ਿਲ੍ਹੇ ਤੋਂ ਬਸਤਾ ਰਹੀ ਅੱਗੇ ਵਧੇ। ਕਲੇਰ ਨੇ ਦੱਸਿਆ ਕਿ ਕੌਮੀ ਇਨਸਾਫ ਮੋਰਚੇ ਨੇ ਦੇਸ਼ ਭਰ ਤੋਂ ਦਿੱਲੀ ਵੱਲ ਇਨਸਾਫ ਮਾਰਚ ਦਾ ਫੈਸਲਾ ਕੀਤਾ ਹੈ ਅਤੇ ਇਸ ਵਿੱਚ ਅੰਮ੍ਰਿਤਸਰ ਦੇ ਕਿਸਾਨ ਵੱਡੀ ਗਿਣਤੀ ਚ ਸ਼ਾਮਲ ਹੋ ਰਹੇ ਨੇ ਕਲੇਰ ਦਾ ਕਹਿਣਾ ਹੈ ਕਿ ਅੱਜ ਸਵੇਰ ਤੋਂ ਹੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਬੱਸਾਂ ਰਵਾਨਾ ਕੀਤੀਆਂ ਗਈਆਂ ਨੇ ਜਿਨ੍ਹਾਂ ਚ ਸੈਂਕੜੇ ਕਿਸਾਨ ਮੌਜੂਦ ਨੇ ਇਹ ਕਿਸਾਨ ਬਾਦਰ ਤੱਕ ਪਹੁੰਚ ਕੇ ਹੋਰ ਜ਼ਿਲ੍ਹਿਆਂ ਤੋਂ ਆ ਰਹੇ ਕਿਸਾਨਾਂ ਨਾਲ ਮਿਲ ਕੇ ਵਿਸ਼ਾਲ ਇਕੱਠ ਕਰਨਗੇ ਇਸ ਇਕੱਠ ਤੋਂ ਬਾਅਦ ਦਿੱਲੀ ਵੱਲ ਸ਼ਾਂਤੀਪੂਰਵਕ ਚਾਲੇ ਪਾਇਆ ਜਾਣਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ ਅੱਜ ਅਸੀਂ ਬਿਆਸ ਪੁਲ ਤੋਂ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਜਿਹੜਾ ਮਹਿੰਸਾਹ ਮੋਚੇ ਨੇ ਦਾਜਵਾ ਕੀਤਾ ਸੀਗਾ ਦਿੱਲੀ ਦੇ ਵਿੱਚ ਇਨਸਾਫ ਮਾਰਚ ਕੱਢਿਆ ਜਾਣਾ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਜੱਫਾ ਬਿਆਸ ਮੋਚ ਨੂੰ ਮਾਨਾ ਹੋ ਰਿਹਾ ਤੇ ਤੁਸੀਂ ਵੇਖ ਸਕਦੇ ਜੇ ਕੀ ਬੱਸ ਦੇ ਵਿੱਚ ਜਿਹੜੇ ਆ ਸਾਡੇ ਜਿਹੜੇ ਆ ਸੈਂਕੜੇ ਕਿਸਾਨ ਜਿਹੜੇ ਆ ਉਹ ਸ਼ਾਮਲ ਆ ਅਸੀਂ ਇੱਥੋਂ ਜਿਹੜਾ ਚਾਲੇ ਪਾਵਾਂਗੇ ਤੇ ਸ਼ੰਭੂ ਪੱਟ ਦੇ ਉੱਤੇ ਜਾ ਕੇ ਜਿਹੜਾ ਵਾ ਉਹ ਹੋਰਨੇ ਪਾਸਾਂ ਤੋਂ ਵੀ ਜਿਹੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜਾ ਜਿਹੜੇ ਆ ਜੋਦੇ ਆ ਉਹ ਪਹੁੰਚ ਰਿਹਾ ਉੱਥੇ ਵਿਸ਼ਾਲ ਇਕੱਠ ਕਰਕੇ ਤੇ ਕਾ ਦਿੱਲੀ ਨੂੰ ਚੜੇ ਆ ਚਾਲੇ ਪਾਏ ਜਾਣਗੇ ਤੇ ਦਿੱਲੀ ਦੇ ਵਿੱਚ ਜਿਹੜਾ ਵਾ ਕੌਮੀ ਇਨਸਾਫ ਮੋਰਚੇ ਦੇ ਫੈਸਲੇ ਅਨਸਾਰ ਇਨਸਾਫ ਮਾਰਚ ਕਰਕੇ ਜਿਹੜੇ ਬੰਦੀ ਸਿੰਘ ਆ ਜਾਂ ਹੋਰ ਉੱਤੀ ਜੀ ਵੀ ਪੱਤਰਕਾਰ ਬਿਨਾਂ ਵਜ੍ਹਾ ਤੋਂ ਸਰਕਾਰ ਨੇ ਜਿਹੜੇ ਆ ਜੇਲ੍ਹਾਂ ਦੇ ਵਿੱਚ ਢੱਕਿਆ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੱਕੀਆਂ ਉਹਨਾਂ ਨੂੰ ਜਿਹੜਾ ਵਾ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਢੱਕਿਆ ਇਨਸਾਫ ਮਾਰਚ ਕੱਢ ਕੇ ਇੱਥੋਂ ਦੇ ਭਾਰਤ ਦੇ ਸੁੱਤੇ ਹੋਏ ਸਿਸਟਮ ਨੂੰ ਜਿਹੜਾ ਹਲੂਣਾ ਦਿੱਤਾ ਜਾਊਗਾ ਕਿ ਉਹ ਜਿਹੜੇ ਆ ਬੰਦੀ ਸਿੰਘਾਂ ਨੂੰ ਜਿਹੜਾ ਉਹ ਤੁਰੰਤ ਰਿਹਾ ਕੀਤਾ ਜਾਵੇ